ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਟਰੱਕਾਂ ਵਾਲਿਆਂ ਵੱਲੋਂ ਹੜਤਾਲ ਕੀਤੀ ਗਈ ਹੈ, ਉਸ ਦੇ ਕਰਕੇ ਇਸ ਮੌਕੇ ਪੈਟਰੋਲ ਪੰਪਾਂ ਤੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਚੁੱਕਿਆ ਹੈ। ਲੋਕਾਂ ਵੱਲੋਂ ਆਪਣੇ ਸਾਧਨ ਜੋ ਲਿਆਏ ਜਾ ਰਹੇ ਨੇ ਪੈਟਰੋਲ ਪਾਉਣ ਦੇ ਲਈ, ਡੀਜ਼ਲ ਪਾਉਣ ਦੇ ਲਈ, ਤੇ ਕਈ ਪੰਪ ਜੋ ਕਿ ਇਸ ਸਮੇਂ ਕਈ ਸ਼ਹਿਰਾਂ ਦੇ ਵਿੱਚ ਡਰਾਈ ਹੋ ਚੁੱਕੇ ਹੈ, ਤੇਲ ਖਤਮ ਹੋ ਚੁੱਕੇ ਹੈ ਤੇ ਪੰਪਾਂ ਦੇ ਪੂਰੀ ਧੱਕਾ ਮੁੱਕੀ ਚੱਲ ਰਹੀ ਹੈ ਇਸ ਮੌਕੇ। ਹਾਂਜੀ, ਮਿਲ ਗਿਆ ਤੇਲ?
ਹਾਂਜੀ, ਮਿਲਿਆ ਤੇਲ, ਬਹੁਤ ਔਖਾ ਮਿਲਿਆ ਜੀ ਪਰ।
ਇਹ ਕੀ ਲੱਗਦਾ ਕਿਉਂ ਇੰਨਾ ਇਕੱਠ, ਕੀ ਕਾਹਦੇ ਵਾਸਤੇ ਹੋਇਆ ਜੀ?
ਇਹ ਵੈਸੇ ਤਾਂ ਜੀ ਮੇਰੇ ਖਿਆਲ ਨਾਲ ਸ਼ਾਇਦ 2-4 ਦਿਨ ਦੀ ਹੜਤਾਲ ਹੋਵੇ, ਪਰ ਲੋਕਾਂ ਨੇ ਜ਼ਿਆਦਾ ਰਸ਼ ਜਾਣਬੁੱਝ ਕੇ ਕੀਤਾ ਹੋਇਆ ਮੇਰੇ ਹਿਸਾਬ ਨਾਲ ਤਾਂ ਜੀ।
ਇਹ ਕਈ ਤਾਂ ਪਤਾ ਲੱਗਿਆ ਵੀ ਲੜਾਈ ਵੀ ਹੋਈ ਆ ਲੋਕਾਂ ਦੀ।
ਹਾਂਜੀ, ਹੋਏ ਆ ਜੀ, ਇੱਥੇ ਲੜਾਈ ਹੋ ਰਹੀ ਹੈ ਜੀ, ਇੱਕ ਦੂਜੇ ਦੇ ਉੱਪਰ ਮੋਟਰਸਾਈਕਲ ਚੜਾਉਂਦੇ ਆ, ਕੋਈ ਮੋਟਰਸਾਈਕਲ ਟਾਇਰਾਂ ਦੇ ਪੈਰਾਂ ਤੇ ਚੜਾਉਂਦੇ ਆ, ਵਿੱਚ ਮੋਟਰਸਾਈਕਲ ਮਾਰਦੇ ਆ ਜੀ, ਬੁਰੇ ਹਾਲ ਆ ਬਹੁਤ ਜ਼ਿਆਦਾ।
ਕਹਿੰਦੇ ਲੋਕ ਵਿੱਚ ਬਲੈਕਮੇਲਿੰਗ ਕਰ ਰਹੇ ਨੇ ਵੀ ਜਿਵੇਂ ਕੈਸ਼ ਤੇ ਕਰ ਰਹੇ ਨੇ, ਇਹ ਤੇਲ ਪਾ ਰਹੇ ਨੇ, ਵੀ ਜਿਹੜੇ ਗੂਗਲ ਪੇ ਕਰਦੇ ਨੇ ਉਹ ਤੋਂ ਵੱਧ ਪੈਸੇ ਲੈ ਰਹੇ ਨੇ ਲੋਕ।
ਹੋ ਸਕਦਾ ਜੀ ਵਿੱਚ ਜਿਵੇਂ ਹੋ ਸਕਦਾ ਜੀ ਸ਼ਾਇਦ ਬਲੈਕ ਹੁੰਦੀ ਹੋਵੇ ਜੀ।
ਹਾਂਜੀ, ਮਿਲ ਗਿਆ ਜੀ ਤੇਲ ਤੁਹਾਨੂੰ?
ਹਾਂਜੀ, ਮਿਲ ਤਾਂ ਗਿਆ।
ਕਿੰਨੇ ਕੁ ਟਾਈਮ 'ਚ ਮਿਲ ਗਿਆ ਜੀ?
ਘੰਟਾ ਡੇਢ ਲੱਗ ਗਿਆ।
ਅੱਛਾ ਜੀ, ਕੀ ਲੱਗਦਾ ਕੀ ਕਾਰਨ ਹੈ ਜੀ ਇਹਦੇ ਪਿੱਛੇ ਇੰਨਾ ਜਿਹੜਾ ਹਫੜਾ ਦਫੜੀ ਮੱਚੀ ਆ?
ਹਾਂ, ਬਹੁਤ। ਹੁਣ ਆਹੀ ਜਿਹੜਾ ਮੋਦੀ ਨਿਯਮ ਨਵੇਂ ਡਰਾਈਵਰਾਂ ਵਾਸਤੇ ਬਣਾ ਰਿਹਾ, ਇਹਦੇ ਕਰਕੇ ਹੀ ਬੰਦ ਨੇ ਗੱਡੀਆਂ, ਸਭ ਖੜ੍ਹੀਆਂ ਨੇ ਪਿੱਛੇ, ਤੇਲ ਪਿੱਛੋਂ ਆ ਨਹੀਂ ਰਿਹਾ ਅਤੇ ਉਹਦੇ ਕਰਕੇ ਇਹ ਜਾਮ ਲੱਗ।
ਕੀ ਲੱਗਦਾ ਹੋਰ ਮੁਸ਼ਕਲਾਂ ਵੀ ਆਉਣਗੀਆਂ, ਮਹਿੰਗਾਈ ਵੀ ਵਧੂ ਇਹਦੇ ਨਾਲ, ਕਿਉਂਕਿ ਟਰੱਕਾਂ ਦੇ ਨਾਲ ਇਹ ਮੇਨ ਕੰਮ ਹੁੰਦਾ ਸਾਰਾ।
ਉਹ ਤਾਂ ਵਧਣੀ ਆ, ਸਾਰਾ ਸਮਾਨ ਉਹਨਾਂ 'ਚ ਆਉਣਾ ਅਤੇ ਉਹਦੇ ਨਾਲ ਮਹਿੰਗਾਈ 'ਤੇ ਤਾਂ
ਹਾਂਜੀ, ਆਉਣ ਵਾਲੇ ਸਮੇਂ 'ਚ ਹੋਰ ਹਫੜਾ ਦਫੜੀ ਵੱਧ ਸਕਦੀ ਹੈ ਜੀ।
ਮੱਚ ਸਕਦੀ ਹੈ ਜੀ।
ਸੋ ਦੋਸਤੋ, ਦੇਖ ਸਕਦੇ ਹੋ ਵੱਡਾ ਇਕੱਠ ਹੈ, ਲੜਾਈ ਝਗੜਾ ਵੀ ਹੋ ਰਿਹਾ ਹੈ ਕਈ ਪੰਪਾਂ ਤੇ, ਤੇ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਇਹ ਜੋ ਇਸ ਸਮੇਂ ਦ੍ਰਿਸ਼ ਹੈ, ਇਹ ਹਰ ਇੱਕ ਪੈਟਰੋਲ ਪੰਪ ਤੇ ਹੈ, ਹਰ ਜਗ੍ਹਾ ਤੇ ਇਹੀ ਕੁਝ ਹੋ ਰਿਹਾ ਹੈ। ਇਹ ਕਿਉਂ ਇੰਨਾ ਇਕੱਠ ਹੋਇਆ ਜੀ?
ਇਹ ਕਹਿੰਦੇ ਤੇਲ ਬੰਦ ਮਹਿੰਗਾ ਹੋ ਰਿਹਾ, ਬੰਦ ਹੋ ਰਿਹਾ ਜੀ ਕਹਿੰਦੇ।
ਹੈ ਜੀ, ਕਿਉਂ ਬੰਦ ਹੋ ਰਿਹਾ ਪਤਾ ਇਹਦੇ ਬਾਰੇ ਕਿਉਂ?
ਤੇਲ ਬੰਦ ਹੋ ਰਿਹਾ ਕਹਿੰਦੇ। ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਜੀ।
ਤੇ ਤੁਸੀਂ ਤਾਂ ਲਾਈਨ 'ਚ ਲੱਗੇ ਹੋ।
ਮੈਂ ਕਿਹਾ ਸਵੇਰ ਨੂੰ ਗੇੜਾ ਵੀ ਲਾਣਾ ਜੀ, ਬੰਦ ਤਾਂ ਹੀ ਲੰਮਕੂ ਗੇੜਾ ਜੇ।
ਇਹ ਬੰਦ ਨਹੀਂ ਹੋ ਰਿਹਾ ਜੀ ਤੇਲ, ਇਹੀ ਕਾਰਨ ਹੈ ਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਹੈਗਾ, ਉਹਦੇ ਕਰਕੇ ਹੀ ਆਪਣੇ ਲੋਕ ਘਬਰਾਹਟ 'ਚ ਜ਼ਿਆਦਾ ਇਕੱਠ ਕਰ ਰਹੇ ਨੇ।
ਅੱਛਾ ਜੀ,
ਇਹ ਸਿਰਫ ਹੜਤਾਲ ਹੈ ਟਰੱਕ ਵਾਲਿਆਂ ਦੀ, ਉਹ ਵੀ ਸ਼ਾਮ ਤੱਕ ਪੂਰੀ ਉਮੀਦ ਹੈ, ਚਾਂਸ ਨੇ ਵੀ ਖਤਮ ਹੋ ਜਾਣੀ ਹੈ ਸ਼ਾਮ ਤੱਕ।
ਠੀਕ ਆ, ਫਿਰ ਤਾਂ ਸਵੇਰੇ ਪਵਾ ਲਾਂਗੇ, ਕੋਈ ਗੱਲ ਨਹੀਂ।
ਤੁਹਾਨੂੰ ਲੱਗਦਾ ਵੀ ਸਾਰੇ ਲੋਕਾਂ ਨੂੰ ਪਤਾ ਹੋਊਗਾ ਕੀ ਕਾਰਨ ਹੈ ਇਹਦੇ ਵਿੱਚ?
ਲੋਕਾਂ ਹਨੇਰੀ ਲਿਆਂਦੀ ਵੀ ਲੋਕਾਂ ਦਾ, ਕੈਨੀਆਂ ਟੈਂਕਾਂ ਗੱਡੀਆਂ ਲੈ ਲਿਆ ਕਰ ਆ।
ਠੀਕ।
ਹਾਂਜੀ, ਕਿਉਂ ਖੜੇ ਹੋ ਤੁਸੀਂ?
ਪੈਟਰੋਲ ਪਵਾਉਣ ਵਾਸਤੇ।
ਇਹ ਕਿਉਂ, ਮਤਲਬ ਇੰਨੀ ਲਾਈਨ ਕਿਉਂ ਲੱਗੀ ਹੈ, ਪਤਾ ਤੁਹਾਨੂੰ ਕੁਛ?
ਇਹ ਧੱਕਾ ਕਰ ਰਿਹਾ ਸਰਕਾਰ ਨਾਲ, ਧੱਕਾ ਹੀ ਹੋ ਰਿਹਾ, ਧੱਕਾ ਕਰ ਰਹੀ ਆ ਸਰਕਾਰ ਤਾਂ ਪੈਟਰੋਲ ਵਾਸਤੇ।
ਹੈ ਜੀ? ਕੀ ਧੱਕਾ ਕਰ ਰਹੀ ਹੈ? ਨਹੀਂ, ਕਿਉਂ ਮਤਲਬ ਇੰਨਾ ਇਕੱਠ ਕਿਉਂ ਹੋਇਆ, ਪਤਾ ਤੁਹਾਨੂੰ?
ਵੀ ਅਖਬਾਰਾਂ ਵਿੱਚ ਕੱਢਿਆ ਵੀ ਪੈਟਰੋਲ ਬੰਦ ਹੋ ਜਾਣਾ।
ਕਿਉਂ ਬੰਦ ਹੋ ਜਾਣਾ, ਇਹ ਪਤਾ ਕੀਤਾ ਤੁਸੀਂ ਕਿਸੇ ਤੋਂ?
ਇਹ ਕਿਸੇ ਨੇ ਨੀ ਪਤਾ ਕੀਤਾ ਹੈਗਾ ਇਹ ਤੇ।
ਕੋਈ ਪੈਟਰੋਲ ਬੰਦ ਨਹੀਂ ਹੋਣਾ ਜੀ, ਸਿਰਫ ਹੜਤਾਲ ਆ ਟਰੱਕਾਂ ਵਾਲਿਆਂ ਦੀ, ਉਹ ਵੀ ਸ਼ਾਮ ਤੱਕ ਖੁੱਲ੍ਹ ਜਾਣੀ ਹੈ। ਹਾਂਜੀ, ਤੁਹਾਨੂੰ ਕੀ ਲੱਗਦਾ, ਕੀ ਕਹਿਣਾ ਚਾਹੋਗੇ ਇਹਦੇ ਇਕੱਠ ਬਾਰੇ?
ਬਈ ਸਾਨੂੰ ਤਾਂ ਪਤਾ ਕੁਛ ਨਹੀਂ ਪਤਾ ਬਈ ਯਾਰ ਇਹ ਤਾਂ।
ਕਿਉਂ ਖੜੇ ਜੀ ਇੱਥੇ, ਪਤਾ ਤੁਹਾਨੂੰ ਕਿਉਂ ਇਕੱਠ ਹੋਇਆ ਬਾਈ?
ਨਹੀਂ ਜੀ, ਕਹਿ ਰਹੇ ਨੇ ਕਿ ਹਫਤੇ ਤੋਂ ਕੀ ਕਹਿੰਦੇ ਪੈਟਰੋਲ ਪੰਪ ਬੰਦ ਰਹਿਣਾ ਹੈ।
ਕਿਉਂ ਬੰਦ ਰਹਿਣਾ ਜੀ, ਪਤਾ ਤੁਹਾਨੂੰ?
ਕੋਈ ਪਤਾ ਨਹੀਂ ਜੀ ਹਲੇ ਤੱਕ ਤਾਂ।
ਇਹ ਤੁਸੀਂ ਵੀ ਵੈਸੇ ਹੀ ਭੀੜ ਦਾ ਹਿੱਸਾ ਬਣ ਗਏ।
ਸਾਨੂੰ ਘਰਦਿਆਂ ਨੇ ਕਿਹਾ ਤੇਲ ਪਵਾ ਲਿਓ, ਅਸੀਂ ਆ ਗਏ।
ਕੁਛ ਏਦਾਂ ਦਾ ਨਹੀਂ ਜੀ, ਸਿਰਫ ਟਰੱਕਾਂ ਵਾਲਿਆਂ ਦੀ ਹੜਤਾਲ ਆ, ਉਹ ਵੀ ਗੱਲਬਾਤ ਚੱਲ ਰਹੀ ਆ, ਪੂਰੀ ਉਮੀਦ ਆ ਸ਼ਾਮ ਤੱਕ ਹੜਤਾਲ ਖੁੱਲਣ ਦੀ।
ਠੀਕ ਹੈ ਜੀ।
ਇਹ ਦੇਖਾ ਦੇਖੀ ਚ ਇਕੱਠ ਹੋ ਰਿਹਾ, ਕੋਈ ਐਡੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਕੀ ਕਰਨਾ ਹੈ ਜੀ?
ਬਾਈ ਤੇਲ ਪਾਉਣਾ ਇਹਦਾ ਤੇਲ ਨਹੀਂ ਹੈਗਾ। ਤੇਲ ਪਤਾ ਨਹੀਂ ਗਾ ਜੀ, ਆਹ ਪੰਪ ਕਹਿੰਦੇ ਬੰਦ ਬੁੰਦ ਹੋ ਗਈ ਤੇਲ, ਆਹ ਪੰਪ ਬੰਦ ਨਹੀਂ, ਉਹਦੇ ਕਰਕੇ ਇਕੱਠ ਆ ਜੀ।
ਇਹ ਇੰਨਾ ਇਕੱਠ ਕਿਉਂ ਹੋਇਆ, ਪਤਾ ਤੁਹਾਨੂੰ?
ਪੰਪ ਕਰਕੇ ਵੀ ਧਰਨਾ ਧੁਰਨਾ ਹੀ ਕਹਿੰਦੇ ਇਹਨਾਂ ਨੇ ਡਰਾਈਵਰਾਂ ਨੇ ਕਰਿਆ ਜੀ, ਉਹਦੇ ਕਰਕੇ ਜੀ।
ਕਿਉਂ ਬੰਦ ਨੇ ਪੰਪ?
ਯਾਰ ਇਹ ਤਾਂ ਬਹੁਤ ਟਾਈਮ ਲਾਉਂਦੇ ਨੇ, ਨਾਲੇ ਤਾਂ ਬੁਰਾ ਹਾਲ ਆ। ਦੇਖੋ ਕਿੰਨੀ ਜਨਤਾ ਪਰੇਸ਼ਾਨ ਹੋ ਰਹੀ ਆ, ਕਿਉਂਕਿ ਪਤਾ ਨਹੀਂ ਕੋਈ ਚਲਾਨ ਚਲੂਣ ਦਾ ਕਹਿੰਦੇ ਆ, ਗੱਡੀਆਂ ਵੱਲੋਂ ਚਲਾਨ 7 ਲੱਖ ਦਾ ਕੋਈ ਇਹੋ ਜਿਹਾ ਸਰਕਾਰ ਦੇ ਰਹੀ, ਨਵਾਂ ਕਾਨੂੰਨ ਆਇਆ।
ਨਵਾਂ ਕਾਨੂੰਨ ਆਇਆ ਵੀ ਜੇ ਕੋਈ ਕਿਸੇ ਨੂੰ ਮਾਰ ਕੇ ਭੱਜਦਾ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ।
ਹਾਂ ਜੀ, ਸਜ਼ਾ ਵੀ ਕਹਿੰਦੇ ਹੋਊਗੀ, ਉਹ ਚਲਾਨ ਵੀ ਬਹੁਤ ਮਹਿੰਗਾ ਜਿਹੜਾ ਨਾ ਭਰ ਸਕਦੇ ਆ।
ਇਹ ਜਿਹੜੇ ਟਰੱਕਾਂ ਵਾਲਿਆਂ ਨੇ, ਮੈਂ ਦੱਸ ਦਿੰਦਾ, ਟਰੱਕਾਂ ਵਾਲਿਆਂ ਨੂੰ ਉਹਨਾਂ ਦੀ ਮੰਗ ਆ, ਕਹਿੰਦੇ ਵੀ ਜੇ ਅਸੀਂ ਮੌਕੇ ਤੇ ਖੜਦੇ ਆ ਤਾਂ ਲੋਕ ਸਾਨੂੰ ਕੁੱਟ ਕੇ ਮਾਰ ਦਿੰਦੇ ਨੇ, ਵੀ ਅਸੀਂ ਬਾਅਦ ਚ ਪੇਸ਼ ਹੋ ਹੀ ਜਾਂਦੇ ਆ, ਅਸੀਂ ਕਿਹੜਾ ਕਾਨੂੰਨ ਤੋਂ ਭੱਜਦੇ ਆ।
ਟਰੱਕਾਂ ਵਾਲਿਆਂ ਦਾ। ਹਾਂਜੀ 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 ਪੇਸ਼ ਹੋ ਜਾਂਦੇ ਆ, ਹਾਂਜੀ ਕਾਨੂੰਨ ਤੋਂ ਉਹੀ ਤਾਂ ਗੱਲ ਆ ਜੀ, ਪਤਾ ਕੀ ਆ, ਪਰ ਦੇਖੋ ਦੁਨੀਆ ਕਿੰਨੀ ਪਰੇਸ਼ਾਨ ਹੋ ਰਹੀ ਆ ਹੁਣ, ਬੁਰਾ ਹਾਲ ਆ ਜੀ, ਮਰਨ ਮਰਾਉਣ ਤੱਕ ਜਾਂਦੇ ਆ ਲੋਕ ਜੀ। ਦੇਖੋ ਤੁਸੀਂ ਹਾਲ, ਗੱਡੀਆਂ
ਕੀ ਲੱਗਦਾ ਜੇ ਟਰੱਕ ਬੰਦ ਰਹੇ ਏਦਾਂ ਹੀ ਹੋਰ ਥੋੜੇ ਦਿਨ ਮਹਿੰਗਾਈ ਵੀ ਵਧੂਗੀ?
ਵਧੂਗੀ ਜੀ ਬਹੁਤ, ਸਾਰਾ ਖਾਣ ਪੀਣ ਦਾ ਸਾਰਾ ਸਮਾਨ ਵੱਧ ਸਕਦਾ ਜੀ, ਦੁੱਗਣੇ ਰੇਟ 'ਚ ਹੋ ਸਕਦਾ ਵੱਧ ਤੋਂ ਵੱਧ।
ਠੀਕ ਹੈ, ਸ਼ੁਕਰੀਆ।
ਹਾਂਜੀ।
ਮੈਂ ਕਹਿੰਦਾ ਮਿਲਦੇ ਨਹੀਂ ਜਿਹੜਾ ਹੈਗਾ ਦੂਜਾ ਲਾ ਲੈਣਾ ਇੱਕ।
ਤੇਲ ਮਿਲਣਾ ਨਹੀਂ।
ਦੇਖਿਓ ਮਾੜਾ ਜਿਹਾ, ਪੀਪੀਆਂ 'ਚ ਵੀ ਪਾ ਰਹੇ ਨੇ ਇਹ। ਸਰ, ਤੁਸੀਂ ਪੀਪੀਆਂ 'ਚ ਵੀ ਪਾ ਕੇ ਦੇ ਰਹੇ ਹੋ ਤੇਲ?
ਹਾਂਜੀ ਹਾਂਜੀ।
ਨਹੀਂ, ਪੀਪੀਆਂ 'ਚ ਪਹਿਲਾਂ ਤੁਸੀਂ ਇਹਨਾਂ ਨੂੰ ਕਿਉਂ ਨਹੀਂ ਪਾ ਰਹੇ ਜਿਹੜੇ ਲੋਕ ਖੜੇ ਨੇ?
ਧੱਕਾ ਕਰਦੇ ਆ ਦੇਖੋ ਸਾਡੇ ਨਾਲ, ਕੀ ਕਰੀਏ ਇਹਨਾਂ ਨੂੰ? ਹਟਾਓ ਵਾਲਾ ਇਹਨਾਂ ਨੂੰ।
ਨਹੀਂ, ਤੁਸੀਂ ਪਹਿਲਾਂ ਪੀਪੀਆਂ ਨੂੰ ਕਿਉਂ ਤਰਜੀਹ ਦਿੰਦੇ ਹੋ ਤੁਸੀਂ ਪੀਪੀਆਂ ਦਾ ਪਹਿਲਾਂ?
ਕੀ ਕਰੀਏ ਇਹਨਾਂ ਨੇ? ਮਾਰੀਏ ਹੁਣ ਇਹਨਾਂ ਨੂੰ? ਨਹੀਂ ਹਟਦੇ। ਹੁਣ ਦੱਸੋ ਮੈਂ ਕੀ ਕਰਾਂ ਇਹਨਾਂ ਨੂੰ? ਦੱਸੋ ਮੈਨੂੰ, ਦੱਸੋ ਮੈਂ ਕੀ ਕਰਾਂ? ਹਟੋ ਵੀ, ਹਟੋ, ਹਟੋ, ਪਾਸੇ ਹੋ ਜਾਓ।
ਪੀਪੀਆਂ ਵਾਲੇ ਪਰੇ ਆਓ ਵੀ, ਪੀਪੀਆਂ ਵਾਲੇ ਪਰੇ ਹੋ ਜਾਓ।
ਮੋਟਰਸਾਈਕਲ ਨਹੀਂ ਲੰਘਣੇ ਦੇ ਰਹੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਖੜਿਆਂ ਨੂੰ? ਕਿੰਨੇ ਟਾਈਮ ਤੋਂ ਖੜੇ ਹੋ ਤੁਸੀਂ?
ਅੱਧਾ ਘੰਟਾ ਹੋ ਗਿਆ ਵੀਰੇ, ਅੱਧਾ ਘੰਟਾ। ਹੁਣੇ ਹਜੇ ਪਾ ਨਹੀਂ ਰਹੇ ਹੈਗੇ।
ਕੀ ਕਹਿੰਦੇ ਨੇ ਤੇਲੀਆਂ? ਕਿਉਂ ਬੰਦ ਆ ਪਤਾ ਤੁਹਾਨੂੰ ਪੰਪ?
ਹਾਂ, ਬਸ ਉਹੀ ਕਾਨੂੰਨਾਂ ਕਰਕੇ ਜਿਹੜੇ ਮੋਦੀ ਨੇ ਕੀਤਾ।
ਤਾਂ ਦੋਸਤੋ, ਦੇਖ ਸਕਦੇ ਹੋ ਇਸ ਮੌਕੇ ਪੂਰੀ ਧੱਕਾ ਮੁੱਕੀ ਚੱਲ ਰਹੀ ਆ। ਇਹ ਤੁਸੀਂ ਪੀਪੀਆਂ ਚੱਕੀਆਂ ਨੇ ਜੀ? ਹੈ ਜੀ, ਪੀਪੀਆਂ ਕਾਹਦੇ ਵਾਸਤੇ ਚੱਕੀਆਂ ਹੋਈਆਂ ਨੇ ਜੀ? ਪੀਪੀ ਕਾਹਦੇ ਵਾਸਤੇ ਚੱਕੀ ਹੈ ਦੱਸੋ, ਕੀ ਪ੍ਰੋਬਲਮ ਕੀ ਆਈ ਹੈ?
ਡੀਜ਼ਲ ਲੈਣਾ, ਡੀਜ਼ਲ। ਪਤਾ ਨਹੀਂ ਮੈਨੂੰ ਤੇ ਆਪ।
ਤੇ ਤੁਸੀਂ ਪੀਪੀ ਚੱਕੀ ਐਡੀ ਬੜੀ ਹੱਥ ਜੀ। Unlimited Gyan, UnlimitedGyan. ਬਜ਼ੁਰਗੋ, ਕਿਉਂ ਆਏ ਹੋ ਤੁਸੀਂ ਜੀ?
ਹਾਂਜੀ,
ਕਾਹਦੇ ਵਾਸਤੇ ਆਏ ਹੋ ਜੀ?
ਮੈਂ ਤੇਲ ਪਵਾਉਣ ਆਇਆ ਜੀ।
ਕੀ ਖਤਮ ਹੋ ਗਿਆ ਕਿ ਵੈਸੇ ਹੀ, ਕਿ ਜਿਹੜੀ ਆ ਅਫਵਾਹ ਉੱਡੀ ਆ ਉਹਦੇ ਕਰਕੇ?
ਹਾਂ, ਨਾ ਤੇ ਨਾ ਮੁੱਕ ਗਿਆ ਤੇਲ ਤਾਂ ਦੇਖ ਲਾ, ਬੇਸ਼ੱਕ ਨਿੱਕੀ ਖਾਲੀ ਆ।
ਇਹ ਜਿਹੜੇ ਪੀਪੀਆਂ ਲੈ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ, ਉਹਦੇ ਬਾਰੇ ਕੀ ਕਹੋਗੇ ਜੀ? ਕਿਉਂਕਿ ਪੀਪੀਆਂ ਵਾਲਿਆਂ ਕਰਕੇ ਨੰਬਰ ਨਹੀਂ ਆ ਰਿਹਾ ਕਿਸੇ ਦਾ।
ਉਹਦੇ ਬਾਅਦ ਤਾਂ ਹਾਂ, ਨੰਬਰ ਨਹੀਂ ਆ ਰਿਹਾ। ਇਹ ਮਾੜੀਆਂ ਗੱਲਾਂ ਇਹਨਾਂ ਵਾਸਤੇ ਹੁਣ।
ਸਾਡੇ ਕਰਵਾ ਕਰਵਾ ਦੇ ਰੋਡ ਜਾ
ਸਰ, ਇੰਨੀ ਧੱਕਾ ਮੁੱਕੀ ਕਿਉਂ ਹੋ ਰਹੀ ਹੈ ਜੀ?
ਭਾਈ ਸਾਹਿਬ, ਪਿੱਛੋਂ ਤੇਲ ਲੋਕਾਂ ਨੂੰ ਹੈ ਵੀ ਕੱਲ ਤੇਲ ਮਿਲੇਗਾ ਜਾਂ ਨਹੀਂ ਮਿਲੇਗਾ, ਅੱਜ ਹੀ ਪਵਾ ਲਈਏ, ਕਿਉਂਕਿ
ਇਹ ਤਾਂ ਜ਼ਿਆਦਾਤਰ ਤਾਂ ਹਾਹਾਕਾਰ ਲੋਕਾਂ ਵੱਲੋਂ ਹੀ ਮਚਾਈ ਜਾ ਰਹੀ ਹੈ ਵੀ ਐਡੀ।
ਲੋਕਾਂ ਵੱਲੋਂ ਹੈ ਜੀ, ਸਾਡੇ ਪੰਪਾਂ ਵੱਲੋਂ ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਜਿੰਨਾ ਤੇਲ ਹੈਗਾ ਅਸੀਂ ਉਨੀ ਪਾਵਾਂਗੇ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਤੇਲ ਖਤਮ ਹੋ ਜਾਏਗਾ, ਫਿਰ ਸਾਡੇ ਵੀ ਹੱਥ ਖੜੇ ਹੋ ਜਾਣਗੇ।
ਤੁਹਾਨੂੰ ਲੱਗਦਾ ਦੇਖਿਆ ਵੀ ਕਈ ਦੋ ਦੋ ਤਿੰਨ ਤਿੰਨ ਪੀਪੀਆਂ ਚੱਕੀ ਫਿਰਦੇ ਨੇ, ਵੀ ਲੋਕਾਂ 'ਚ ਜ਼ਿਆਦਾ ਬੇਚੈਨੀ ਜਲਦੀ ਹੋਈ ਆ।
ਵੀਰੇ, ਅਸੀਂ ਆਪ ਹੀ ਪਰੇਸ਼ਾਨ ਹੋਏ ਪਿਆ ਕਿ ਕਿਹਨੂੰ ਹਾਂ ਕਰੀਏ, ਕਿਹਨੂੰ ਨਾ ਕਰੀਏ। ਅਸੀਂ ਆਪ ਬਹੁਤ ਜ਼ਿਆਦਾ ਪਰੇਸ਼ਾਨ ਹੈ ਇੱਥੇ।
ਕਿੰਨਾ ਕੁ ਸਟਾਕ ਰਹਿ ਗਿਆ ਤੁਹਾਡੇ ਕੋਲ ਹੁਣ ਜੀ?
ਸਟੋਕ ਹੈ ਜੀ, ਸਟੋਕ ਦਾ ਹੈ, ਪੈਟਰੋਲ ਦਾ ਸਟੋਕ ਬਹੁਤ ਹੈ।
ਕੀ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ ਤੇਲ ਬਾਰੇ, ਅਗਲੇ ਸਟਾਕ ਬਾਰੇ ਆਉਣ ਬਾਰੇ?
ਵੀਰੇ, ਸਾਡੇ ਦੇ ਕੋਈ ਸਾਰੇ ਸਾਡੇ ਦੇ ਹੱਥ 'ਚ ਨਹੀਂ ਹੈ ਨੇ, ਟਰਾਂਸਪੋਰਟ ਦਾ ਸਰਕਾਰ ਨਾਲ ਮਸਲਾ ਹੈ। ਜਦੋਂ ਉਹਨਾਂ ਦਾ ਮਸਲਾ ਸੁਲਝੇਗਾ, ਉੱਥੋਂ ਸਾਨੂੰ ਤੇਲ ਆਉਣਾ ਸ਼ੁਰੂ ਹੋ ਜਾਏਗਾ।
ਡਿਪੂ ਵੀ ਬੰਦ ਕਰਵਾਤੇ ਅੱਜ ਡਰਾਈਵਰਾਂ ਨੇ ਜੀ,
ਜੋ ਡਰਾਈਵਰਾਂ ਨੇ ਬਾਹਰ ਡਿਪੂ ਨਹੀਂ ਬੰਦ ਹੈਗੇ ਜੀ, ਬਾਹਰੋਂ ਅੱਗੇ ਹਾਂ, ਅੰਦਰ ਟੈਂਕਰ ਨਹੀਂ ਅੰਦਰ ਜਾਣ ਦੇ ਰਹੇ, ਉਹ ਡਿਪੂ ਨਹੀਂ ਬੰਦ ਹੈਗੇ ਸਾਡੇ ਪੰਪ।
ਖੜੇ ਨੇ ਬਾਹਰ। ਨਹੀਂ, ਉਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ ਜੇ ਕੋਈ ਡਿਪੂ ਦੇ ਅੰਦਰ ਜਾਊਗਾ ਤਾਂ ਉਹਦੇ ਨਾਲ ਮਤਲਬ ਕੋਈ।
ਮੇਰੇ ਟਰਾਂਸਪੋਰਟਰ ਦਾ ਮਸਲਾ ਸਾਡੇ ਦਾ ਛੋਟੇ ਲੈਵਲ ਦੇ ਇੱਥੇ ਲੋਕਲ ਲੈਵਲ ਦਾ ਮਸਲਾ ਹੈ, ਇਹਦਾ ਆਲ ਓਵਰ ਇੰਡੀਆ ਦਾ ਮਸਲਾ ਹੈ। ਜਦੋਂ ਹੜਤਾਲ ਖੁੱਲ੍ਹੇਗੀ ਤਾਂ ਆਣਾ ਤੇਲ ਆਉਣਾ ਸ਼ੁਰੂ ਹੋ ਜਾਏਗਾ, ਫਿਰ ਓਕੇ ਹੋ ਜਾਏਗਾ।
ਸ਼ੁਕਰੀਆ ਜੀ। ਕੀ ਨਾਮ, ਸ਼ੁਭ ਨਾਮ?
ਸ਼ਸ਼ੀ ਭਾਟੀਆ ਜੀ।
ਸੋ ਇਹ ਪੈਟਰੋਲ ਪੰਪ ਦੇ ਓਨਰ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਹਾਂਜੀ, ਤੇਲ ਮਿਲ ਰਿਹਾ ਜੀ?
ਹਾਂ ਜੀ, ਤੇਲ ਕਿੱਥੇ ਮਿਲ ਰਿਹਾ ਜੀ? ਔਖਾ ਬਹੁਤ ਹੋਇਆ ਜੀ ਤੇਲ ਦਾ।
ਕੀ ਗੱਲ ਕਿਉਂ ਹੋਈ ਹੈ ਜੀ ਇੰਨੀ ਭੀੜ ਕਿਉਂ?
ਇਹ ਜੀ ਇਹ ਡਰਾਈਵਰਾਂ ਦੀ ਹੜਤਾਲ ਹੋਣ ਕਰਕੇ ਲੋਕਾਂ ਨੂੰ ਖਤਰਾ ਹੋ ਗਿਆ, ਕੱਲ੍ਹ ਨੂੰ ਤੇਲ ਆਵੇ ਕਿ ਨਾ ਆਵੇ ਡਰਾਈਵਰਾਂ ਦੇ ਕਰਕੇ। ਇਸ ਕਰਕੇ ਇੱਥੇ ਲੋਕ ਲਾਈਨਾਂ 'ਚ ਆ ਕੇ ਖੜ੍ਹ ਗਏ। ਤੇਲ ਤਾਂ ਆਈ ਜਾਣਾ, ਬਾਕੀ ਹੁਣ ਲੋਕ ਪਰੇਸ਼ਾਨ ਹੋਣ ਕਰਕੇ ਕੱਲ੍ਹ ਦੇ ਡਰ ਤੋਂ ਅੱਜ ਲੋਕ ਆ ਕੇ ਲਾਈਨਾਂ 'ਚ ਖੜ੍ਹ।
ਤੁਹਾਨੂੰ ਲੱਗਦਾ ਨਹੀਂ ਘਬਰਾਹਟ ਜ਼ਿਆਦੇ ਆ? ਐਡੀ ਗੱਲ ਹੈ ਨਹੀਂ,
ਘਬਰਾਹਟ ਤਾਂ ਹੋਈ ਹੋਈ ਆ ਜੀ, ਜਦ ਘਬਰਾਹਟ ਹੁੰਦੀ ਆ ਤਾਂ ਹੀ ਲਾਈਨਾਂ ਲੱਗਦੀਆਂ।
ਕਿਉਂਕਿ ਸਰਕਾਰ ਨਾਲ ਗੱਲ ਤਾਂ ਚੱਲ ਰਹੀ ਆ, ਉਮੀਦ ਆ ਜਲਦੀ ਖੁੱਲ ਜੂਗੀ ਹੜਤਾਲ।
ਹਾਂ ਜੀ, ਚੱਲ ਮੁੱਕੂਗੀ ਹੜਤਾਲ ਤਾਂ ਹੀ ਗੱਲ ਮੁੱਕੂ ਜੀ। ਪਹਿਲਾਂ ਗੱਲ ਤਾਂ ਚੱਲ ਰਹੀ ਆ ਜੀ ਬਥੇਰੀ, ਹੁਣ ਮੁੱਕੇਗੀ
ਮੋਦੀ ਸਾਹਿਬ ਫੈਸਲਾ ਵਾਪਸ ਲੈਣਗੇ ਤਾਂ ਹੀ ਮੁੱਕੂਗੀ।
ਹਾਂ ਜੀ।
ਇਹ ਫੈਸਲਾ ਵਾਪਸ ਲਿਆ ਜਾਵੇ ਜਲਦੀ ਤੋਂ ਜਲਦੀ।
ਤੁਸੀਂ ਕੀ ਕਹਿਣਾ, ਤੁਸੀਂ ਡਰਾਈਵਿੰਗ ਵੀ ਕਰਦੇ ਹੋ ਜੀ? ਇਹ ਜੋ ਕਾਨੂੰਨ ਆ ਰਿਹਾ ਉਹਦੇ ਬਾਰੇ ਕੀ ਕਹਿਣਾ ਤੁਹਾਡਾ, ਜਿਹਦੇ ਕਰਕੇ ਡਰਾਈਵਰਾਂ ਨੇ ਹੜਤਾਲ?
ਉਹ ਤਾਂ ਗਲਤ ਆ ਡਰਾਈਵਰਾਂ ਵਾਸਤੇ, ਗਲਤ ਆ। ਡਰਾਈਵਰ ਆਦਮੀ ਕਿੱਥੋਂ ਪੈਸੇ ਭਰ ਦੂ? ਇੰਨੇ ਗਰੀਬ ਬੰਦੇ ਹੁੰਦੇ ਨੇ ਵਿਚਾਰੇ ਉਹ।
ਕਿਉਂਕਿ ਡਰਾਈਵਰਾਂ ਦਾ ਵੀ ਕਹਿਣਾ ਵੀ ਜੇ ਅਸੀਂ ਮੌਕੇ ਤੇ ਖੜਦੇ ਐਕਸੀਡੈਂਟ ਆਇਆ ਸਾਨੂੰ ਲੋਕ ਮਾਰ ਦਿੰਦੇ ਨੇ ਕੁੱਟ-ਕੁੱਟ ਕੇ, ਵੀ ਅਸੀਂ ਕਿਹੜਾ ਕਾਨੂੰਨ ਤੋਂ ਭੱਜਦੇ ਹਾਂ, ਅਸੀਂ ਤਾਂ ਬਾਅਦ ਚ ਪੇਸ਼ ਹੋਏ ਜਾਣਾ।
ਸਹੀ ਗੱਲ ਆ ਜੀ। ਇਹ ਕਾਨੂੰਨੀ ਇੰਨਾ ਥੋੜ੍ਹਾ ਜਿਹਾ ਚਾਹੀਦਾ ਡਰਾਈਵਰਾਂ ਨੂੰ ਵੀ 7-7 8-8 10-10 ਲੱਖ ਰੁਪਈਆ ਹੋਵੇ। ਇੰਨੇ ਜੋਗੇ ਕਿੱਥੇ ਨੇ ਵਿਚਾਰੇ ਉਹ?
10 ਸਾਲ ਦੀ ਕੈਦ ਵੀ ਹੈ ਜੀ।
10 ਸਾਲ ਦੀ ਕੈਦ ਵੀ ਆ, ਉਹ ਕਿੱਥੋਂ ਜਾਣ?
10,000 ਤਨਖਾਹ ਦੇ ਵਿੱਚੋਂ 10 ਲੱਖ ਕਿੱਥੋਂ ਦੇਣਗੇ ਉਹ?
ਇਹ ਜਿਹੜਾ
10,000 ਤਨਖਾਹ, 10,000 ਤਨਖਾਹ ਦੇ ਵਿੱਚੋਂ 10 ਲੱਖ ਕਿੱਥੇ ਦੇਣਗੇ ਜੇ ਇੰਨੇ?
ਨਹੀਂ, ਡਰਾਈਵਰਾਂ ਦਾ ਇਹੀ ਤਰਕ ਹੈ ਜੀ, ਕਹਿੰਦੇ ਅਸੀਂ ਕਿਹੜਾ ਭੱਜਦੇ ਹਾਂ, ਜੇ ਅਸੀਂ ਮੌਕੇ ਤੇ ਖੜਦੇ ਹਾਂ ਲੋਕ ਕੁੱਟਦੇ ਨੇ ਫਿਰ।
ਦੇਖੋ ਜੀ, ਮੈਂ ਵੀ ਡਰਾਈਵਰ ਹਾਂ।
ਹਾਂਜੀ,
ਹੁਣ 10,000 ਰੁਪਏ ਤਨਖਾਹ, 10 ਲੱਖ ਦਾ ਕਾਨੂੰਨ ਕਰਤਾ ਇਹਨਾਂ ਨੇ। 10,000 ਤਨਖਾਹ ਵਾਲਾ ਜੇ ਇੰਨੇ ਉਹ 10 ਲੱਖ ਦੇਣ ਜੋਗਾ ਹੁੰਦਾ ਤਾਂ ਦਫ਼ਤਰ ਖੋਲ ਕੇ ਨਾ ਕੋਈ ਬੰਦਾ 10,000 ਦੀ ਨੌਕਰੀ ਕਾਹਦੇ ਕਰਦਾ ਉਹ?
ਬਾਕੀ
ਮੌਕੇ ਤੋਂ ਭੱਜਣਾ ਵੀ ਮਜਬੂਰੀ ਬਣ ਜਾਂਦੀ ਹੈ ਕਹਿੰਦੇ ਜੀ।
ਮੌਕੇ ਤੋਂ ਭੱਜਣਾ ਮਜਬੂਰੀ ਆ, ਨਹੀਂ ਲੋਕੀ ਕੁੱਟ-ਕੁੱਟ ਮਾਰ ਦਿੰਦੇ ਨੇ। ਅਗਲਾ ਇਹਦਾ ਦੇਖਦਾ ਨਹੀਂ ਵੀ ਸਕੂਟਰੀ ਵਾਲਾ ਦਾਰੂ ਪੀਤੀ ਵਾਲਾ ਥੱਲੇ ਆ ਕੇ ਵੜਿਆ।
ਇੱਕ ਤਾਂ
ਡਰਾਈਵਰ ਦਾ ਕਸੂਰ ਕੱਢਦੇ, ਸਕੂਟਰੀ ਵਾਲੇ ਦਾ, ਹਾਂ ਜੀ, ਵੱਡੀ ਗੱਡੀ ਦਾ ਕਸੂਰ ਕੱਢਦੇ ਨੇ।
ਵੱਡੀ ਗੱਡੀ ਵਾਲੇ ਦੀ ਗਲਤੀ ਕੱਢਦੇ ਨੇ,
ਕਸੂਰ ਸਕੂਟਰੀ ਵਾਲੇ ਦਾ ਹੁੰਦਾ ਜਿਹੜਾ ਦਾਰੂ ਪੀ ਕੇ ਆ ਕੇ ਥੱਲੇ ਵੜ ਕੇ ਮਰਦਾ ਵਾ। ਕਸੂਰ ਡਰਾਈਵਰ ਦਾ ਕੱਢ ਕੇ ਉਹਨੂੰ ਕੁੱਟ-ਕੁੱਟ ਮਾਰ ਦਿੰਦੇ ਨੇ।
ਬਾਕੀ ਜੀ ਡਰ ਤੋਂ ਡਰਾਈਵਰ ਭੱਜਦਾ ਜੀ। ਬਾਕੀ ਕਾਨੂੰਨ ਤਾਂ ਜਿਹੜਾ ਹੈਗਾ ਉਹ ਤਾਂ ਭੁਗਤਣਾ ਹੀ ਪਊ, ਪੇਸ਼ ਤਾਂ ਹੋਣਾ ਪਊ।
ਬਾਅਦ ਚ ਤਾਂ ਪੇਸ਼ ਹੁੰਦਾ ਹੀ ਅਗਲਾ।
ਜੇ ਗੱਡੀ ਛੱਡ ਗਿਆ ਫਿਰ ਕਿੱਥੇ ਭੱਜੂ ਉਹ? ਉਹ ਡਰਦਾ ਮਾਰਾ ਵੀ ਕੱਲ੍ਹ ਤੋਂ ਕਿਤੇ ਪਬਲਿਕ ਆ ਕੇ ਇੱਕ ਤਾਂ ਅੱਗੇ ਹੋ ਗਿਆ ਕੰਮ, ਕਿਤੇ ਦੂਆ ਵੀ ਨਾ ਖਤਰਾ ਹੋ ਜਾਵੇ, ਇਸ ਕਰਕੇ ਭੱਜਦੇ ਆ ਜੀ। ਸ਼ਾਹ ਜੀ ਆ ਜਾਓ ਜੀ ਹੁਣ।
ਹਾਂਜੀ, ਮਿਲ ਰਿਹਾ ਜੀ ਤੇਲ?
ਹਾਂ, ਮਿਲ ਨਹੀਂ ਰਿਹਾ ਜੀ।
ਕੀ ਲੱਗਦਾ ਮਿਲੂਗਾ?
ਦੇਖੋ ਜੀ ਹੁਣ ਪਤਾ ਨਹੀਂ।
ਕੀ ਕਾਰਨ ਲੱਗਦਾ ਜੀ ਇਹ ਜਿਹੜਾ ਇਕੱਠ ਹੋਇਆ ਇੰਨਾ?
ਇਕੱਠ ਵੀਰੇ ਪੈਟਰੋਲ ਕਰਕੇ ਲੋਕ ਵੀ ਪੈਟਰੋਲ ਨਾ ਮਿਲੇ, ਡੀਜ਼ਲ ਨਾ ਮਿਲੇ।
ਨਹੀਂ, ਪੈਟਰੋਲ ਕਰਕੇ ਤਾਂ ਪੈਟਰੋਲ ਤਾਂ ਆਮ ਵੀ ਮਿਲਦਾ, ਅੱਜ ਜ਼ਿਆਦਾ ਇਕੱਠ ਕਿਉਂ ਆਏ ਪਤਾ ਤੁਹਾਨੂੰ?
ਬਸ ਲੋਕ ਕਹਿੰਦੇ ਕਿਤੇ ਹੜਤਾਲ ਕਿੰਨਾ ਕੀ ਪਤਾ ਕਿੰਨਾ ਚਿਰ ਚੱਲੇ ਹੜਤਾਲ।
ਘਬਰਾਹਟ ਜ਼ਿਆਦਾ ਆ ਕਹਿ ਸਕਦੇ।
ਬਸ ਇਹੀ ਚੀਜ਼ ਹੈ।
ਵੈਸੇ ਲੱਗਦਾ ਤੁਹਾਨੂੰ ਸਰਕਾਰ ਇੰਨੀ ਲੰਮੀ ਚੱਲਣ ਦਊਗੀ ਹੜਤਾਲ?
ਨਹੀਂ ਨਹੀਂ, ਇਹ ਤਾਂ ਅੱਜ ਹੀ ਉਹਨਾਂ ਦੇ ਸੰਘ 'ਚ ਅੰਗੂਠਾ ਦੇ ਦੇਣਾ ਰਾਤ ਨੂੰ ਲੋਕਾਂ ਨੇ।
ਜਿਹੜਾ ਕਾਨੂੰਨ ਆ ਰਿਹਾ ਉਹਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਗਲਤ ਆ ਬਾਈ, ਇਹ ਗਲਤ ਆ। ਡਰਾਈਵਰ ਕੋਲ 10 ਲੱਖ ਰੁਪਈਆ ਹੋਵੇ, ਉਹਨੇ ਗੱਡੀ ਕਾਹਦੇ ਵਾਸਤੇ ਚਲਾਉਣੀ ਆ? ਅਗਲਾ ਆਪਣਾ ਹੋਰ ਕੰਮ ਕਰ ਲੂ ਕੋਈ।
ਜਿਹੜਾ ਮੌਕੇ ਤੋਂ ਡਰਾਈਵਰ ਭੱਜ ਜਾਂਦਾ ਕਿਸੇ ਐਕਸੀਡੈਂਟ ਮੌਕੇ, ਉਹਦੀ ਮਜਬੂਰੀ ਹੁੰਦੀ ਹੈ ਕਿ ਜਾਣ ਕੇ ਭੱਜਦੇ ਜੀ?
ਇਹ ਗਲਤੀ ਤਾਂ ਸਕੂਟਰ ਮੋਟਰਸਾਈਕਲ ਵਾਲੇ ਦੀ ਵੀ ਹੁੰਦੀ ਆ, ਇਹ ਜੀ ਕੋਈ ਡਰਾਈਵਰ ਦੀ ਵੀ ਨਹੀਂ ਗਲਤੀ ਹੁੰਦੀ ਇਹਦੇ ਵਿੱਚ। ਹੁਣ ਕਈ ਦਾਰੂ ਪੀ ਕੇ ਸਕੂਟਰੀਆਂ ਥੱਲੇ ਵਾੜ ਦਿੰਦੇ ਨੇ।
ਦੇਖਿਓ ਵੀਰੇ,
ਉਧਰੋਂ ਆਓ ਘੁੰਮ ਕੇ, ਉਧਰੋਂ ਆਓ ਜੀ ਘੁੰਮ ਕੇ, ਸਾਰੇ ਜਣੇ ਉਧਰੋਂ ਆਓ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਜੀ ਅੱਜ?
ਬਹੁਤ ਜ਼ਿਆਦਾ ਵੀਰੇ, ਬਹੁਤ ਪਰੇਸ਼ਾਨ ਹੋਏ ਪਿਆ। 3 ਘੰਟੇ ਹੋ ਗਏ, 4 ਘੰਟੇ ਸਰ।
ਸੋ ਦੋਸਤੋ, ਲੋਕਾਂ ਦੇ ਵਿੱਚ ਕਾਫੀ ਇਸ ਮੌਕੇ ਹਾਹਾਕਾਰ ਕਹਿ ਸਕਦੇ ਹਾਂ, ਕਾਫੀ ਪਰੇਸ਼ਾਨ ਨੇ ਲੋਕ, ਕਿਉਂਕਿ ਹੜਤਾਲ ਨੂੰ ਲੈ ਕੇ ਹਾਲੇ ਤੱਕ ਕੁਝ ਵੀ ਕਲੀਅਰ ਨਹੀਂ ਹੈਗਾ। ਇਸ ਕਰਕੇ ਲੋਕਾਂ ਦੇ ਵਿੱਚ ਡਰ ਦੇਖਣ ਨੂੰ ਮਿਲ ਰਿਹਾ ਹੈ ਕਿ ਹੜਤਾਲ ਜੇਕਰ ਲੰਬੀ ਚੱਲੀ ਤਾਂ ਉਹਨਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਜਾਵੇਗਾ। ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉੱਥੇ ਕਿਸ ਤਰ੍ਹਾਂ ਉਹ ਪਹੁੰਚਣਗੇ, ਇਹਦੇ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਨੇ ਲੋਕ। ਕਿੰਨਾ ਮਿਲ ਗਿਆ ਜੀ ਤੇਲ?
4000 ਦਾ ਜੀ।
4000 ਦਾ?
4000 ਦਾ ਜੀ।
ਕੀ ਡੀਜ਼ਲ ਲੈ ਕੇ ਆਏ ਹੋ?
ਡੀਜ਼ਲ ਹੈ ਜੀ।
ਕੀ ਮਤਲਬ ਇੰਨਾ ਡਰ ਕਾਹਦਾ ਹੈਗਾ?
ਡਰ ਜੀ, ਜੇ ਡੀਜ਼ਲ ਬੰਦ ਹੋ ਗਿਆ, ਮੈਂ ਸਪਰੇਅ ਦਾ ਕੰਮ ਹੈ ਜੀ, ਸਪਰੇਅ ਵਾਲੀ ਮਸ਼ੀਨ ਚਲਾਉਣਾ। ਜੇ ਡੀਜ਼ਲ ਖਤਮ ਹੋ ਗਿਆ ਫਿਰ ਮੇਰਾ ਕੰਮ ਰੁਕ ਜਾਣਾ ਜੀ।
ਰੋਜੀ ਰੋਟੀ ਰੁਕ ਜਾਣੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੀ ਇਹ ਕਾਨੂੰਨ ਆਇਆ ਨਵਾਂ ਉਹਦੇ ਬਾਰੇ?
ਕਾਨੂੰਨ ਤਾਂ ਬੰਦ ਹੋਣੇ ਚਾਹੀਦੇ ਜੀ, ਇਹ ਕਾਨੂੰਨਾਂ ਕਰਕੇ ਇੰਨਾ ਹੋ ਰਿਹਾ ਜੀ।
ਕਿਉਂਕਿ ਇਕੱਲਾ ਪੈਟਰੋਲ ਡੀਜ਼ਲ ਨਹੀਂ ਨਾ, ਇਹ ਤਾਂ ਇਹ ਚੀਜ਼ ਹੈ ਜਿਹੜੀ ਇਹ ਟਾਈਮ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਹਲੇ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਇਹਦੇ ਕਰਕੇ ਮਹਿੰਗਾਈ ਵੀ ਵਧੂਗੀ, ਸ਼ਾਰਟੇਜ ਵੀ ਵਧੂਗੀ।
ਹਾਂਜੀ ਹਾਂਜੀ, ਇਹ ਹੁਣ ਡੀਜ਼ਲ
ਜਿਹੜੀਆਂ ਚੀਜ਼ਾਂ ਬਾਹਰੋਂ ਆਉਂਦੀਆਂ, ਜਿਵੇਂ ਪਿਆਜ਼ ਲਾ ਲਓ, ਟਮਾਟਰ, ਅਦਰਕ, ਇਹ ਚੀਜ਼ਾਂ ਤੇ ਵੀ ਕਾਫੀ ਇਫੈਕਟ ਪਊਗਾ।
ਸਭ ਕੁਝ ਜੀ, ਸਭ ਕੁਝ ਮਹਿੰਗਾ ਹੋ ਜਾਏਗਾ ਜੀ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਸਰ ਇਹੀ ਅਪੀਲ ਹੈ ਜੀ, ਇਹ ਕਾਨੂੰਨ ਵਾਪਸ ਲਏ ਜਾਣ ਜੀ।
ਕਿੰਨਾ ਮਿਲ ਗਿਆ ਜੀ?
ਵੀਰੇ ਮਿਲ ਗਿਆ ਕਾਫੀ।
ਹੈ ਜੀ। ਸੋ ਦੋਸਤੋ, ਕਈ ਲੋਕ ਤਾਂ ਚਲੋ ਜਿਨ੍ਹਾਂ ਨੂੰ ਜ਼ਰੂਰਤ ਵੀ ਹੈ, ਜਿਵੇਂ ਆ ਵੀਰ ਨੇ ਦੱਸਿਆ ਕਿ ਉਹਦਾ ਕੰਮ ਹੀ ਪੈਟਰੋਲ ਡੀਜ਼ਲ ਤੇ ਡਿਪੈਂਡ ਹੈ, ਉਹਦੀ ਰੋਜੀ ਰੋਟੀ ਤਾਂ ਚੱਲਣੀ ਹੈ, ਪਰ ਕੁਝ ਲੋਕ ਨਜਾਇਜ਼ ਹੀ ਪੀਪੀਆਂ ਭਰ ਭਰ ਕੇ ਲਿਜਾ ਰਹੇ ਨੇ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਭਾਜੀ ਪੀਪੀਆਂ ਦੇ ਵਿੱਚ ਤੇਲ ਪਾਈ ਜਾਂਦਾ, ਗੱਡੀਆਂ ਕਾਹਦੇ ਨਹੀਂ ਤੋਰ ਰਹੇ? ਗੱਡੀਆਂ ਦੇ ਵਿੱਚ ਤੁਰਨੀਆਂ ਚਾਹੀਦੀਆਂ ਨੇ। ਆਹ ਦੇਖ ਲਓ, ਸਾਡੇ ਬੱਚੇ ਸਾਡੇ ਔਖੇ ਹੋਏ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਜੀ। ਪੀਪੀਆਂ ਦੇ ਪਹਿਲਾਂ ਪਿੱਛੇ ਹਟਾਓ ਜੀ, ਪੀਪੀਆਂ ਦੇ ਪਿੱਛੇ ਹਟਾਓ।
ਆਜੋ ਗੱਲ ਕਰਦੇ, ਆਜੋ ਗੱਲ ਕਰਦੇ ਹਾਂ ਜੀ। ਦੇਖੇ ਭਾਜੀ, ਤੁਹਾਨੂੰ ਲੱਗਦਾ ਨਹੀਂ ਪਹਿਲਾਂ ਗੱਡੀਆਂ ਤੋਰਨੀਆਂ ਚਾਹੀਦੀਆਂ ਨੇ?
ਵੀਰੇ। ਵੀਰੇ ਬਿਲਕੁਲ ਕੋਈ ਤੇਲ ਨਹੀਂ ਅਸੀਂ ਪਾ ਹੀ ਨਹੀਂ ਸਕਦੇ ਵੀਰੇ ਬੋਤਲਾਂ 'ਚ, ਨਾ ਅਸੀਂ ਕਿਸੇ ਨੂੰ ਪਾ ਰਹੇ ਆ,
ਗੱਡੀਆਂ ਦਾ ਤੋਰ ਨਹੀਂ, ਤੋਰ ਹੀ ਨਹੀਂ ਸਕਦੇ ਇਹ।
ਕਿਉਂਕਿ ਕਾਫੀ
ਨਹੀਂ ਬੋਤਲ ਹੀ
ਨਾ ਅਸੀਂ ਬੋਤਲਾਂ 'ਚ ਕੋਈ ਤੇਲ ਨਹੀਂ ਪਊਗਾ ਵੀਰੇ।
ਫਾਇਦੇ
ਬਸ ਠੀਕ ਆ ਭਾਜੀ,
ਬੋਤਲਾਂ 'ਚ ਕੋਈ
ਪੀਪੀਆਂ ਵੀ ਬੰਦ,
ਬੋਤਲ ਵਾਲੀ ਕਹੀ ਖੱਜਲ ਹੋਏ ਬੱਚੇ ਨਾਲ।
ਪੀਪੀਆ ਬੋਤਲਾਂ 'ਚ ਤੇਲ ਨਹੀਂ ਪਊਗਾ, ਸਾਰੇ ਸਾਰੇ ਮੋਟਰਸਾਈਕਲ ਤੇ ਪਊਗਾ।
ਬੱਚੇ ਪਰੇਸ਼ਾਨ ਹੋ ਰਹੇ ਨੇ ਜੀ ਪਿੱਛੇ।
ਭਾਈ ਜੀ, ਸਾਡੇ ਤੇ ਐਕਸ਼ਨ ਆ ਜਾਊਗਾ, ਕੋਈ ਤੇਲ ਨਹੀਂ ਪਊਗਾ ਵਿੱਚ ਪੀਪੀਆ ਬੋਤਲਾਂ 'ਚ,
ਲਓ ਜੀ, ਪੀਪੀ ਬੋਤਲ 'ਚ ਤੇਲ ਬੰਦ ਆ।
ਮੋਟਰਸਾਈਕਲ 'ਚ ਪਊਗਾ।
ਸ਼ੀਸ਼ੀ ਭਾਟੇ ਤੁਹਾਡੇ ਨਾਲ ਜੀ ਆ ਮੜੀ ਗੱਲ ਕਰੀ।
ਹਾਂਜੀ ਹਾਂਜੀ,
ਦੇਖਿਓ ਜੀ।
ਹੈਲੋ।
ਤੁਸੀਂ ਪੰਪ ਤੇ ਹੋ ਜੀ? ਇਹ ਪੀਪੀਆਂ ਵਾਲੇ ਬੰਦ ਕਰੋ ਨਾ ਜੀ, ਉਹ ਲੋਕ ਪਰੇਸ਼ਾਨ ਹੋ ਰਹੇ।
ਬਾਵੇ ਹਟ ਨਹੀਂ ਰਹੇ, ਅਸੀਂ ਤਾਂ ਆਪ ਮਨਾ ਕਰ ਰਹੇ ਇਹਨਾਂ ਨੂੰ ਪਏ।
ਨਹੀਂ, ਤੁਸੀਂ ਪਾਓ ਹੀ ਨਾ, ਆਉਣਗੇ ਕਿਵੇਂ?
ਅਸੀਂ ਦੇਖੋ, ਇਹ ਲੜਨ ਪੈ ਰਹੇ।
ਪਿੱਛੇ ਫੈਮਲੀਆਂ ਖੜੀਆਂ ਨੇ ਗੱਡੀਆਂ ਦੇ ਵਿੱਚ।
ਉਹੀ ਤਾਂ ਮੈਂ ਕਹਿ ਰਿਹਾ ਵੀ ਪਿੱਛੇ ਹਟ ਜਾਓ, ਇਹਨਾਂ ਨੇ ਮੰਨ ਨਹੀਂ ਰਹੇ।
ਪੀਪੀ ਵਾਲੇ ਪਿੱਛੇ ਹਟ ਜਾਓ ਜੀ, ਪੀਪੀ ਵਾਲੇ ਨਾ ਵਿੱਚ ਲੱਗੋ।
ਇਹੀ ਤਾਂ ਅਸੀਂ ਕਹਿ ਰਹੇ ਇਹਨਾਂ ਨੂੰ।
ਪੀਪੀ ਵਾਲੇ ਬਾਹਰ ਨਿਕਲ ਜਾਓ, ਗੱਡੀਆਂ ਵਾਲੇ ਆਓ, ਗੱਡੀਆਂ ਲੈ ਕੇ ਆਓ। ਨਹੀਂ, ਲੋਕ ਫੈਮਲੀਆਂ ਵਾਲੇ ਪਰੇਸ਼ਾਨ ਹੋ ਰਹੇ ਨਾ ਪੀਪੀਆਂ ਕਰਕੇ। ਵੀਰੇ, ਤੁਹਾਡੇ ਕੋਲ 5 ਲੀਟਰ ਦੀ ਆ, ਲੋਕ 40 40 50 50 ਲੀਟਰ ਲੈ ਕੇ ਖੜੇ ਨੇ। ਲੋਕ 50 50 ਲੀਟਰ ਦੀਆਂ ਲੈ ਕੇ ਖੜੇ ਨੇ, ਉਹਦੇ ਕਰਕੇ ਦੂਜੇ ਦਾ ਨੰਬਰ ਨਹੀਂ ਆਉਂਦਾ। ਹੁਣ ਤੁਸੀਂ ਦੇਖੋ ਕਿੱਥੇ 2 ਲੀਟਰ ਤੇਲ ਪੈਣਾ, ਕਿੱਥੇ 50 ਲੀਟਰ ਪੈਣਾ, 40 ਲੀਟਰ ਪੈਣਾ, ਕਿਹਨੂੰ ਟਾਈਮ ਲੱਗੂਗਾ ਜ਼ਿਆਦਾ? ਇਹ ਬਾਕੀ ਦੂਜੀ ਗੱਲ ਹੈ, ਲੋਕਾਂ ਨੇ ਘਬਰਾਹਟ ਪੈਦਾ ਕੀਤੀ ਵੀ ਐਡੀ ਗੱਲ ਨਹੀਂ ਹੈਗੀ, ਸ਼ਾਮ ਤੱਕ ਹੜਤਾਲ ਖੁੱਲ੍ਹ ਜਾਣੀ ਆ। ਸਰਕਾਰ ਇੰਨੀ ਪਾਗਲ ਨਹੀਂ ਹੈਗੀ ਵੀ ਜਿਹੜੀ ਇੰਨੀ ਲੰਮੀ ਹੜਤਾਲ ਚੱਲਣ ਦਊਗੀ। ਇਹ ਆਪਣੇ ਲੋਕ ਡਰ ਜ਼ਿਆਦੇ ਜਾਂਦੇ ਨੇ ਜਲਦੀਆਂ।
ਲਾਕਡਾਊਨ 'ਚ ਵੀ ਤਾਂ ਸਰੇ ਹੀ ਆ।
ਉਹੀ ਗੱਲ ਹੈ ਜੀ।
ਹਾਂ।
ਮੈਂ ਕਹਿੰਦਾ ਤੁਸੀਂ ਰੋਡ ਤੇ ਦੇਖੋ ਜੀ, ਅੱਜ ਜ਼ਿਆਦਾ ਚੱਲ ਰਹੀਆਂ ਨੇ ਗੱਡੀਆਂ।
ਹਾਂ,
ਅੱਗੇ ਸਕੂਟਰ ਮੋਟਰਸਾਈਕਲ ਗੱਡੀਆਂ ਇੰਨੀਆਂ ਨਹੀਂ ਦਿਖਦੀਆਂ ਅੱਜ ਜਿੰਨੀਆਂ ਭੱਜ ਰਹੀਆਂ ਨੇ ਇੱਧਰ ਉੱਧਰ ਨੂੰ।
ਜਿਹੜੇ ਜੀ ਰੋਟੀ ਚਾਹੀਦੀ ਆ, ਘਰ ਸੌਦੇ ਚਾਹੀਦੇ ਨੇ ਜੀ, ਰੋਟੀ ਸੌਦੇ ਚਾਹੀਦੇ ਨੇ, ਤੇਲ ਦਾ ਤਾਂ ਫਿਰ ਵੀ ਸਰ ਜੂਗਾ, ਪੇਸ਼ੈਂਟ ਲਈ ਚਾਹੀਦਾ।
ਹੈ ਜੀ, ਉਹ ਵੀ ਜੇ ਹੜਤਾਲ ਚੱਲਦੀ, ਇਹ ਨਹੀਂ ਲੋਕ ਸੋਚ ਰਹੇ ਵੀ ਉਹ ਵੀ ਵਧਣਗੇ ਨਾ।
ਹਾਂਜੀ ਸਰ।
ਰੋਟੀ ਸਬਜ਼ੀ, ਇਹ ਪਿਆਜ਼ ਲਾ ਲਓ, ਇਹ ਚੀਜ਼ਾਂ ਮੇਨ ਨੇ, ਇਹ ਬਾਹਰੋਂ ਆਉਂਦੀਆਂ ਨੇ, ਇੰਪੋਰਟ ਹੁੰਦੀਆਂ ਨੇ, ਇਹ ਮਹਿੰਗੀਆਂ ਹੋਣਗੀਆਂ ਜ਼ਿਆਦਾ ਜੇ ਨਹੀਂ ਆਉਣਗੀਆਂ ਤਾਂ।
ਹਾਂਜੀ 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 ਹਾਂਜੀ। Thank you.
ਠੀਕ ਹੈ ਜੀ, ਹੋ ਗਿਆ ਜੀ ਮਸਲਾ ਹੱਲ, ਪੀਪੀਆਂ ਬੰਦ ਹੋ ਗਈਆਂ।
ਹਾਂਜੀ, ਬਸ ਠੀਕ ਹੈ ਸਰ ਜੀ। ਆਹ ਗੱਡੀਆਂ ਤੁਰ ਜਾਣ, ਮੈਂ ਕਹਿੰਦਾ ਤੇਲ ਇਹ ਪਵਾ ਦੇਣ, ਉਹ ਗੱਡੀ ਉਹ ਉਲਟ ਪਾਸੇ ਲਿਆ ਕੇ ਬੰਦ ਕਰੀਏ।
ਬਸ ਚੱਲੀ ਜਾਣੀ ਹੈ, ਚੱਲੀ ਜਾਣੀ ਹੈ।
ਠੀਕ ਆ ਜੀ।
ਕਹਿ ਕੇ ਬੰਦ ਕਰਾਓ, ਬੋਤਲਾਂ 'ਚ ਪਾਈ ਜਾਂਦੇ ਆ।
ਕਰਤੀਆਂ ਜੀ ਬੋਤਲਾਂ ਬੰਦ ਕਰਤੀਆਂ, ਬੰਦ ਕਰਤੀਆਂ ਬੋਤਲਾਂ, ਪੀਪੀਆਂ ਬੰਦ ਕਰਾਤੀਆਂ,
ਮਸਾਂ ਪਿਆ ਜੀ, 2 ਘੰਟੇ ਹੋ ਗਏ ਖੜੇ ਨੂੰ ਵੀਰੇ ਉਰੇ। ਬੋਤਲਾਂ ਵਾਲੇ ਬੰਦ ਕਰੋ ਵੀਰੇ।
ਬੰਦ ਕਰਾਤੇ ਜੀ, ਬੰਦ ਕਰਾ।
ਕੋਈ ਹਾਲ ਨਹੀਂ ਇਹਨਾਂ ਲੋਕਾਂ ਦਾ ਜੀ।
ਪੀਪੀਆਂ ਬੋਤਲਾਂ ਵਾਲਿਆਂ ਜ਼ਿਆਦਾ ਤੰਗ ਕੀਤਾ ਕਿਉਂਕਿ ਜਿੱਥੇ 2 5
ਹਾਂ, ਬਾਲ ਤੰਗ ਨਹੀਂ ਨਾ ਹੌਲ ਕਰਦੇ, ਗੱਡੀਆਂ ਤੁਰ ਸਕਦੀਆਂ ਸੀਗੀਆਂ।
ਹੁਣ ਉਹ ਅੱਧਾ ਖੁੱਲ੍ਹ ਜਾਣਾ ਸੀ, ਇਹ ਪੀਪੀਆਂ ਨਾ ਹੁੰਦੀਆਂ।
ਹਾਂ ਜੀ, 1.5 ਘੰਟਾ ਹੋ ਗਿਆ ਖੜੇ ਨੂੰ ਜੀ।
ਕੋਈ ਨਹੀਂ, ਜਲਦੀ ਖੁੱਲ੍ਹ ਜੀ, ਹੁਣ ਬੰਦ ਹੋ ਗਿਆ ਪੀਪੀਆਂ 'ਚ ਜੀ।
ਠੀਕ ਆ ਜੀ।
ਆ ਗੱਡੀ ਵਾਲਾ ਵਿਚਾਰਾ ਖੜਾ, ਉਹਨੂੰ ਬੰਦ ਕਰ ਲੈ।
ਵੀਰੇ ਪੀਪੀ 'ਚ ਨਹੀਂ ਬਹਿਣਾ, ਪੀਪੀਆਂ ਨਾ ਲੈ ਕੇ ਆਓ। ਦੇਖਿਓ ਜੀ ਇੱਕ ਮਿੰਟ ਵੀਰੇ, ਪੀਪੀ ਬੋਤਲ 'ਚ ਨਾ ਪਾਓ, ਉੱਧਰੋਂ ਕਹਿਤਾ ਤੁਹਾਡੇ ਓਨਰ ਨੇ, ਪੀਪੀ ਬੋਤਲਾਂ 'ਚ ਬੰਦ ਕਰ ਦਿਓ ਤੇਲ ਪਾਉਣਾ। ਪੀਪੀ ਬੋਤਲਾਂ ਨਾਲੋਂ ਲੋਕਾਂ ਨੂੰ ਤੋਰੋ ਜੀ ਜਿਹੜੇ ਆਪਣੇ ਵਹੀਕਲਾਂ ਤੇ ਖੜੇ ਨੇ, ਬੱਚਿਆਂ ਨਾਲ ਖੜੇ ਨੇ ਉਰੇ।
ਦੇਖਿਓ ਮਾੜਾ ਲੰਘਣ ਨੂੰ ਰਾਹ ਦੇ ਦਿਓ ਵਿੱਚ। ਇੱਕ ਸਾਈਡ ਰੱਖੋ ਨਾ ਇੱਧਰ ਉੱਧਰ। ਹੁਣ ਇੱਧਰੋਂ ਵੀ ਆ ਰਹੇ ਨੇ ਸਕੂਟਰ ਮੋਟਰਸਾਈਕਲ, ਉੱਧਰੋਂ ਵੀ ਆ ਰਹੇ ਨੇ, ਫਿਰ ਜਾਮ ਦਾ ਆਪੀ ਫਸੂਗਾ ਵਿਚਾਲੇ। ਵੀਰੇ ਪੀਪੀਆਂ 'ਚ ਨਹੀਂ ਪੈਣਾ ਜੀ, ਬੰਦ ਕਰਤਾ ਡੀਜ਼ਲ ਪੈਟਰੋਲ ਵੀ ਪੀਪੀਆਂ ਕਿਉਂ ਲੰਘ ਜਾਣ ਦੋ ਮੈਨੂੰ।
ਤੇਰੇ ਚਾਰ ਪੰਪ ਨੇ, ਨਹਿਰ ਸੁੱਕੀ ਆ। ਇਧਰ ਨੂੰ।
ਕੀ ਕਹਿਣਾ ਚਾਹੋਗੇ ਜੀ, ਇੰਨਾ ਇਕੱਠ ਹੋਇਆ, ਜਿਹੜੀ ਹਾਹਾਕਾਰ ਮੱਚੀ ਆ ਲੋਕਾਂ 'ਚ ਤੇਲ ਦੇ ਬਾਰੇ?
ਦੇਖੋ, ਅਸਲ ਦੇ ਵਿੱਚ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਸਟ੍ਰਾਈਕ ਹੈ ਕੀ ਆ।
ਹਾਂਜੀ,
ਇਹ ਇੱਕ ਸੈਂਟਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਵੀ ਜਿਹੜਾ ਹਿੱਟ ਐਂਡ ਰਨ ਕੇਸ 'ਚ ਬੰਦਾ ਡਰਾਈਵਰ ਭੱਜ ਜਾਂਦਾ ਬੰਦੇ ਨੂੰ ਮਾਰ ਕੇ, ਉਹਦੇ ਲਈ 10 ਸਾਲ ਦੀ ਸਜ਼ਾ।
ਠੀਕ ਹੈ।
ਇਹਦਾ ਬਹੁਤ ਫਾਇਦਾ। ਦੇਖੋ, ਬਹੁਤ ਕੇਸ ਇਹੋ ਜਿਹੇ ਹੁੰਦੇ ਨੇ, ਨਹੀਂ ਪਤਾ ਲੱਗਦਾ ਵੀ ਕੌਣ ਮਾਰ ਗਿਆ।
ਹਾਂਜੀ,
ਡਰਾਈਵਰ ਤਾਂ ਸਾਰੇ ਹੀ ਆ, ਮੈਂ ਵੀ ਡਰਾਈਵਰ ਹਾਂ, ਬਾਬਾ ਜੀ ਨੇ ਡਰਾਈਵਰ ਨੇ, ਤੁਸੀਂ ਵੀ ਡਰਾਈਵਰ ਹੋ। ਇਹ ਸਾਰਿਆਂ ਲਈ ਆ, ਚਾਹੇ ਉਹ ਸਾਈਕਲ ਚਲਾਉਂਦਾ, ਚਾਹੇ ਉਹ ਮੋਟਰਸਾਈਕਲ ਚਲਾਉਂਦਾ ਜਾਂ ਗੱਡੀ ਚਲਾਉਂਦਾ, ਜਿਹਦੇ ਕੋਲ ਲਾਇਸੈਂਸ ਆ।
ਜੇਕਰ ਮੌਕੇ ਤੋਂ ਭੱਜਦਾ।
ਹਾਂ, ਜੇ ਮੌਕੇ 'ਤੇ ਭੱਜਦਾ ਤਾਂ ਉਹਦੇ ਖਾਤਰ ਹਿੱਟ ਐਂਡ ਰਨ ਕੇਸ 10 ਸਾਲ ਦੀ ਸਜ਼ਾ, ਕਿਉਂਕਿ ਫੜਦਾ ਹੋਇਆ ਜਾਂਦਾ ਹੁਣ, ਠੀਕ ਹੈ ਨਾ?
ਹਾਂਜੀ,
ਇਸ ਲਈ ਮੈਂ ਤਾਂ ਬੇਨਤੀ ਕਰੂੰਗਾ ਵੀ ਯਾਰ ਇੰਨਾ ਰਸ਼ ਨਾ ਕਰੋ।
ਪਰ ਲੋਕਾਂ ਨੇ ਜਿਹੜੀ ਹਾਹਾਕਾਰ ਮਚਾਈ ਹੈ ਵੀ ਪਤਾ ਨੀ ਤੇਲ ਮਿਲਣਾ ਹੀ ਨਹੀਂ ਮੁੜ ਕੇ ਜੀ।
ਨਹੀਂ ਨਹੀਂ, ਇਹ ਅਨਪੜ੍ਹਤਾ, ਇਹ ਅਨਪੜ੍ਹਤਾ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹਾਂਜੀ
ਤੇਲ ਅਸੀਂ ਦੇਖਿਆ ਅੱਜ ਤੋਂ 20-25 ਸਾਲ ਪਹਿਲਾਂ, ਉਦੋਂ ਵੀ ਰੌਲਾ ਪੈਂਦਾ ਹੁੰਦਾ ਸੀ ਤੇਲ ਨਹੀਂ ਆਉਣਾ ਜੀ, ਤੇਲ ਨਹੀਂ ਆਉਣਾ। ਨਹੀਂ, ਤੇਲ ਤਾਂ ਹੁਣ ਅਸੀਂ ਕੀ ਕਰਨਾ? ਦੇਖੋ, ਜੇ ਤੇਲ ਬੰਦੇ ਹੋਣਾ, ਕਿੰਨਾ ਚਿਰ ਚੱਲੂਗਾ ਸਾਡਾ ਇਹ?
ਹਾਂਜੀ, ਕਿੰਨਾ ਕੁ ਚਿਰ ਚੱਲ ਜੂ?
ਕਿੰਨਾ ਚਿਰ ਚੱਲੂਗਾ?
ਸਹੀ ਗੱਲ।
ਇਸ ਲਈ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਆ, ਹੁਣ ਦੇਖੋ ਜਾਮ ਲੱਗੇ ਆ, ਐਂਬੂਲੈਂਸਾਂ ਲੰਘਣੀਆਂ ਨੇ, ਕਿਸੇ ਦੀ ਗੱਡੀ 'ਚ ਮਰੀਜ਼ ਆ, ਉਹਨਾਂ ਨੂੰ ਲੰਘਣ ਦੀ ਕਿੰਨੀ, ਉਹਨਾਂ ਨੂੰ ਲੰਘਣ ਦੀ ਕਿੰਨੀ ਪ੍ਰੋਬਲਮ ਆ ਰਹੀ ਹੈ, ਠੀਕ ਹੈ ਨਾ?
ਲੋਕ ਵਿੱਚ ਰੋ ਰਹੇ ਨਹੀਂ ਦੇਖੇ ਨੇ ਜਿਹੜੇ ਫੈਮਿਲੀ ਵਾਲੇ ਨੇ।
ਸੜਕਾਂ 'ਤੇ ਜਾਮ ਲੱਗ ਗਿਆ ਬਿਨਾਂ ਮਤਲਬ ਤੋਂ। ਤੇਲ ਦੀ ਬੇਨਤੀ ਇਹ ਕਰੂੰਗਾ ਡਰਾਈਵਰ ਨੂੰ, ਭਾਈ ਤੇਲ ਦੀ ਕੋਈ ਕਮੀ ਨਹੀਂ ਹੈ, ਤੇਲ ਬਥੇਰਾ, ਪਰ ਇਸ ਕਰਕੇ ਜਿੰਨੀ ਕੁ ਲੋੜ ਉਹਨਾਂ ਕੁ ਲੈ ਲਓ, ਟੈਂਕੀਆਂ ਭਰਾਉਣ ਦੀ ਲੋੜ ਨਹੀਂ। Thank you.
ਸ਼ੁਕਰੀਆ ਜੀ। ਇਹ ਸੀ ਸ਼ਿਵ ਕੁਮਾਰ ਸ਼ਿਵਲੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਤੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਇਹ ਇਕੱਠ ਨਾ ਕਰੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬਹੁਤ ਕੋਸ਼ਿਸ਼ ਕਰਦੇ ਆ ਤੁਹਾਨੂੰ ਤਸਵੀਰਾਂ ਦਿਖਾਉਣ ਦੀ, ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਇੱਥੇ।
ਤੇ ਦੇਖ ਸਕਦੇ ਹੋ ਪਿੱਛੇ ਤੱਕ ਬਹੁਤ ਜਾਮ ਲੱਗੇ ਹੋਏ ਨੇ ਤੇ ਇਹ ਇੱਕ ਪੰਪ ਦਾ ਹਾਲ ਨਹੀਂ ਹੈਗਾ, ਇਹ ਤਕਰੀਬਨ ਹਰ ਇੱਕ ਪੰਪ ਦਾ, ਹਰ ਇੱਕ ਸ਼ਹਿਰ ਦਾ ਹਾਲ ਹੈ। ਬਹੁਤ ਜਗ੍ਹਾ ਤੇ ਤਾਂ ਪੰਪ ਦੇ ਖਤਮ ਹੋ ਚੁੱਕੇ ਆ ਤੇਲ। ਸੋ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲ ਹੈ ਜੀ ਪੈਟਰੋਲ ਦਾ ਤੇ ਕਿਸ ਤਰ੍ਹਾਂ ਦੀ ਹਫੜਾ ਦਫੜੀ ਹੈ ਤੁਹਾਡੇ ਸ਼ਹਿਰ ਦੇ ਵਿੱਚ, ਜ਼ਰੂਰ ਕਮੈਂਟ ਕਰਨਾ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਅਪਡੇਟ ਨਾਲ। ਧੰਨਵਾਦ।